ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਨਾਲ ਦੀ ਸਕਰੀਨ ਤੇ ਤੁਹਾਨੂੰ ਤਸਵੀਰਾਂ ਦਿਖਾਉਣ ਜਾ ਰਹੇ ਹਾਂ। ਇਹ ਤਸਵੀਰਾਂ ਦੇਖ ਕੇ ਤੁਸੀਂ ਜਿਹੜਾ ਖਬਰ ਦੇ ਵਿੱਚ ਕਮੈਂਟ ਵੀ ਜ਼ਰੂਰ ਕਰਿਓ, ਕਿਉਂਕਿ ਇਹ ਇੱਕ ਵਿਅਕਤੀ ਹੈਗਾ, ਯੁਵਕ ਹੈਗਾ, ਜਿਸ ਦੀ ਭੇਤ ਭਰੇ ਹਾਲਾਤਾਂ ਦੇ ਵਿੱਚ ਜਿਹੜੀ ਹੈ ਮੌਤ ਹੋਈ ਹੈ, ਡੈੱਡ ਬੋਡੀ ਮਿਲੀ ਹੈ। ਇਹ ਡੈੱਡ ਬੋਡੀ ਜਿਹੜੀ ਹੈ ਪਠਾਨਕੋਟ ਦਾ ਹਲਕਾ ਹੈਗਾ, ਅ, ਪਠਾਨਕੋਟ ਦਾ ਜਿਹੜਾ ਏਰੀਆ ਹੈਗਾ ਨੰਗਲਪੁਰ, ਉਹਦੇ ਲਾਗੇ ਹਾਈਵੇ ਦੇ ਲਾਗੇ ਜਿਹੜਾ ਓਵਰਬ੍ਰਿਜ ਪੈਂਦਾ, ਉਹਦੇ ਨੀਚੇ ਸੀਗੀ ਅ, ਇਸ ਯੁਵਕ ਦੀ ਜਿਹੜੀ ਲਾਸ਼ ਮਿਲੀ ਆ। ਸਰਕਾਰਾਂ ਦੀ ਗੱਲ ਕਰੀਏ ਤੇ ਸਰਕਾਰਾਂ ਜਿਹੜੀਆਂ ਅ, ਦੁਹਾਈ ਦੇ ਰਹੀਆਂ ਕਿ ਜਿਹੜਾ ਪੰਜਾਬ ਨੂੰ ਨਸ਼ਾ ਮੁਕਤ ਕਰ ਦਿੱਤਾ ਗਿਆ। ਯੁੱਧ ਨਸ਼ੇ ਵਿਰੁੱਧ ਜਿਹੜੀ ਮੁਹਿੰਮ ਵੀ ਚਲਾਈ ਹੋਈ ਹੈ, ਪ੍ਰਸ਼ਾਸਨ ਵੀ ਉੱਤੇ ਲਗਾਤਾਰ ਜਿਹੜਾ ਅ, ਅ, ਦਾਅਵੇ ਕਰਦਾ ਪਿਆ ਕਿ ਸਾਡੇ ਵੱਲੋਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਤੇ ਆਪਾਂ ਪੰਜਾਬ ਨੂੰ ਨਸ਼ਾ ਮੁਕਤ ਜਿਹੜਾ ਕਰ ਦਿੱਤਾ ਗਿਆ। ਪਰ ਇਹ ਤਸਵੀਰਾਂ ਦੇਖ ਕੇ ਤੁਸੀਂ ਖੁਦ ਹਿਸਾਬ ਲਗਾ ਸਕਦੇ ਹੋ ਕਿ ਇਹ ਜਿਹੜੀ ਡੈੱਡ ਬੋਡੀ ਹੈ, ਕੀ ਇਹ ਨੈਚੁਰਲੀ ਡੈੱਡ ਹੋਈ ਹੈ, ਜਿਹੜਾ ਅ, ਯੁਵਕ ਸੀਗਾ ਆਪਣੀ ਮੌਤ 'ਤੇ ਕਹਿ ਸਕਦੇ ਹਾਂ ਜਿੱਦਾਂ ਕੁਦਰਤੀ ਮੌਤ ਮਰਿਆ, ਜਾਂ ਫਿਰ ਇਹ ਨਸ਼ੇ ਦੀ ਓਵਰਡੋਜ਼ ਨਾਲ ਅ, ਮਰਿਆ, ਕਿਉਂਕਿ ਇਹਦੇ ਲਾਗੋਂ ਜਿਹੜਾ ਨੇੜਿਓਂ ਇੱਕ ਸਰਿੰਜ ਵੀ ਬਰਾਮਦ ਹੋਈ ਹੈ। ਮੋਟਰਸਾਈਕਲ ਮੌਕੇ 'ਤੇ ਪਿਆ ਸੀਗਾ ਤੇ ਡੈੱਡ ਬੋਡੀ ਜਿਹੜੀ ਇਹਦੀ ਮੁੰਡੇ ਦੀ ਯ- ਯੁਵਕ ਦੀ ਸੀਗੀ, ਇਹ ਪੁੱਠੀ ਪਈ ਹੋਈ ਸੀ, ਜਿੱਥੋਂ ਕਿਤੇ ਨਾ ਕਿਸੇ ਕਿਆਸ ਲਗਾਏ ਜਾ ਸਕਦੇ ਨੇ ਕਿ ਇਹਦੀ ਜਿਹੜੀ ਮੌਤ ਹੈ ਅ, ਉਹ ਨਸ਼ੇ ਦੀ ਓਵਰਡੋਜ਼ ਨਾਲ ਹੋਈ ਹੈ। ਪਰ ਪ੍ਰਸ਼ਾਸਨ ਹਜੇ ਤੱਕ ਇਸ 'ਤੇ ਕੁਛ ਵੀ ਕਹਿਣ ਤੋਂ ਗੁਰੇਜ਼ ਕਰ ਰਿਹਾ। ਪਰ ਕੋਸ਼ਿਸ਼ ਕਰਾਂਗੇ ਜ਼ਰੂਰ ਗੱਲਬਾਤ ਜਿਹੜੀ ਅ, ਪ੍ਰਸ਼ਾਸਨ ਨਾਲ ਵੀ ਕਰਨ ਦੀ ਤੇ ਜਿਹੜੇ ਇਹਦੇ ਪਰਿਵਾਰਕ ਮੈਂਬਰ ਹੈਗੇ ਆ ਉਹਨਾਂ ਨਾਲ ਵੀ। ਪਰ ਇਹ ਦੇਖ ਕੇ ਤੁਸੀਂ ਕਮੈਂਟ ਜ਼ਰੂਰ ਕਰਨਾ ਕਿ ਵਾਕਿਆ ਹੀ ਸਾਡਾ ਜਿਹੜਾ ਪੰਜਾਬ ਆ ਨਸ਼ਾ ਮੁਕਤ ਹੋ ਚੁੱਕਿਆ, ਜਾਂ ਫਿਰ ਪਠਾਨਕੋਟ ਨਸ਼ਾ ਮੁਕਤ ਹੋ ਚੁੱਕਿਆ, ਜਾਂ ਫਿਰ ਸਰਕਾਰਾਂ ਦੇ ਜਿਹੜੇ ਦਾਅਵੇ ਨੇ ਖੋਖਲੇ ਹੈਗੇ ਨੇ। ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਿਹਾ, ਗੱਲਬਾਤ ਵੀ ਕੋਸ਼ਿਸ਼ ਕਰਾਂਗੇ, ਜੇ ਹੋਈ ਤੇ ਸੁਣਾਵਾਂਗੇ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
Hello.
ਅ, ਭਰਾ ਜੀ ਨਮਸਕਾਰ।
ਨਮਸਕਾਰ ਜੀ।
ਬੱਗਾ ਹੀ ਬੋਲਦੇ ਸਰਪੰਚ?
ਹਾਂ- ਹਾਂਜੀ ਹਾਂਜੀ।
ਸਰਪੰਚ ਸਾਹਿਬ, ਕੀ ਗੱਲਬਾਤ ਹੋਈ ਜਿਹੜੀ ਡੈੱਡ ਬੋਡੀ ਮੇਰੀ ਬੱਚੇ ਦੀ, ਉਹ ਕਹਿੰਦੇ ਟੀਕਾ ਟੂਕਾ ਵੀ ਲੱਗ ਕੇ ਪਿਆ, ਓਵਰਡੋਜ਼ ਹੈ?
ਹਾਂਜੀ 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 ਓਵਰਡੋਜ਼।
ਤੇ ਸ- ਸੱਦੀ ਪੁਲਿਸ ਪਾਸ ਕੋਈ?
ਇਹ ਵੀ ਥਾਣੇ ਜਾਣ ਦੇਵੇ।
ਅੱਛਾ, ਡੈੱਡ ਬੋਡੀ ਉੱਥੇ ਪਈ ਹੈ?
ਇਹ ਇਹ ਤਾਂ ਪਠਾਨਕੋਟ ਲੈ ਗਏ ਡੈੱਡ ਬੋਡੀ ਹੁਣ ਜਦੋਂ ਪਤਾ ਲੱਗਾ ਨਾ ਸਵੇਰੇ, ਤੇ ਸਾਡੇ ਪਿੰਡ ਦਾ ਮੁੰਡਾ ਗਿਆ ਉਦੋਂ ਨਾ, ਉਦੋਂ ਉਹਨਾਂ ਕਹਿੰਦੇ, ਉਹ ਕਹਿੰਦੇ ਵੀ ਕੱਪੜਾ ਪਾ ਤਾ ਤੇ ਮੂੰਹ ਭਾਰੀ ਕਿਤੇ ਡੀਗੇ ਦਾ, ਤੇ ਕਲੀਅਰ ਨਹੀਂ ਹੁੰਦਾ ਕਿ ਉਹਨਾਂ ਨੂੰ ਵੀ ਇਹ ਮੁੰਡਾ ਸਾਡੇ ਪਿੰਡ ਦਾ ਮੁੰਡਾ ਹੈ।
ਅੱਛਾ। ਹਾਂ ਹਾਂ ਹਾਂ। ਅੱਛਾ।
ਇਹ ਕਹਿ ਰਹੇ ਜੀ ਕਾਂਚੀ ਦਾ ਮੁੰਡਾ ਆ, ਜਿਹਦੇ ਰੌਲਾ ਰੱਪਾ ਪਿਆ।
ਅੱਛਾ।
ਇਹਦੇ ਫਿਰ ਬਾਅਦ ਵਿੱਚ ਜਿਹਨੇ ਪਛਾਣਿਆ ਵੀ ਟੀ ਸ਼ਰਟ ਇਹਨੇ ਕੱਲ ਪਾਈ ਦੀ, ਮੁੰਡਾ ਦਾ ਘਰ ਨਹੀਂ ਆਇਆ ਜਦੋਂ ਰੌਲਾ ਪਿਆ ਹੁਣ ਪਿੰਡ, ਤੇ ਮੁੰਡਾ ਇਹਦਾ ਇਹ ਤਾਂ ਘਰ ਨਹੀਂ ਆਇਆ।
ਰਾਤੀ ਸਾਈਡਾਂ। ਹਾਂ ਹਾਂ ਹਾਂ।
ਤੇ ਤਾਂ ਕਰਕੇ ਪਤਾ ਉਦੋਂ ਪੁਲਿਸ ਲੈ ਗਈ ਫਿਰ ਤੜਕੇ।
ਠੀਕ ਹੈ।